ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਆ ਬਾਈ ਜੀ ਕੋਲੇ ਤੇ ਬਾਈਆਂ ਦੇ ਸਾਰੇ ਜਾਨਵਰ ਦਿਖਾ ਕੇ ਬਾਈ ਤੋਂ ਰੇਟ ਪੁੱਛ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਾਜੂ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਵੀਰੇ ਤੁਸੀਂ?
ਮਲੋਟ ਤੋਂ, ਕਰਮਗੜ੍ਹ ਹੈ ਜੀ।
ਕਰਮਗੜ੍ਹੀ?
ਹਾਂਜੀ।
ਮਲੋਟ ਕੋਲੇ?
ਹਾਂਜੀ।
ਹਾਂਜੀ, ਤੇ ਇਹ ਜਾਨਵਰਾਂ ਬਾਰੇ ਤੁਸੀਂ ਦੱਸੋ ਜੀ ਵੀ ਆਹ ਕੀ ਨਸਲ ਹੈ?
ਹਾਂਜੀ।
ਆਹ ਇਹਦੀ ਕਿਹੜੀ ਨਸਲ ਹੈ ਜੀ ਤੇ ਆਪਣੀ ਘਰ ਦੀ ਬਰੀਡਿੰਗ ਹੈ, ਤੁਸੀਂ ਵੇਚਣ ਵਾਸਤੇ ਲਿਆਏ ਆ ਕਿ ਸ਼ੋਅ ਕਰਨ ਵਾਸਤੇ ਲੈ ਕੇ ਆਏ ਆ, ਦਿਖਾਉਣ ਵਾਸਤੇ?
ਨਹੀਂ ਜੀ, ਇਹ ਆਪਣੀ ਘਰ ਦੀ ਬਰੀਡ, ਆਪਣਾ ਫਾਰਮ ਆਪਣਾ।
ਹਾਂਜੀ।
ਅਬੋਹਰ ਰੋਡ ਤੇ ਮੰਨ ਲਾ ਵੀ ਪੈਲਸ ਬਣਿਆ ਆਪਣੇ ਕਬਰਵਾਲਾ, ਜਾਂ ਅਬੋਹਰ ਆਉਣੇ ਆ, ਕਬਰਵਾਲਾ ਪਿੰਡ ਆ ਔਰ ਕਬਰਵਾਲੇ ਕੋਲੇ LG palace, ਉਹਦੇ ਬੈਕ ਸਾਈਡ ਲੋਕਟਲ ਇੰਟਰਲੌਕ ਫੈਕਟਰੀ ਹੈ ਬਾਈਆਂ ਕੋਲੇ।
ਹਾਂਜੀ।
ਤੇ ਉਹਦੇ ਕਰਕੇ ਵਿੱਚ ਫਾਰਮ ਬਣਿਆ ਹੋਇਆ ਆਪਣਾ।
ਹਾਂਜੀ।
ਸਾਰਾ ਮੰਨ ਲਾ ਆਪਣਾ ਆਪਦਾ ਤਿਆਰ ਕੀਤਾ ਸਾਰੀ, ਹਰੇਕ ਤਰ੍ਹਾਂ ਦਾ ਮਤਲਬ ਜਾਨਵਰ ਆਪਣੇ ਕੋਲੇ।
ਠੀਕ ਹੈ ਜੀ, ਸਾਰੇ ਤਰ੍ਹਾਂ ਦੇ ਕੁੱਕੜ ਕਬੂਤਰ ਤੁਹਾਡੇ ਕੋਲੇ ਹੈਗੇ ਆ, ਖ਼ਰਗੋਸ਼ ਵਗੈਰਾ, ਹਨਾ?
ਸਾਰਾ ਸਾਰਾ ਖ਼ਰਗੋਸ਼ ਵਗੈਰਾ।
ਠੀਕ ਹੈ ਜੀ।
ਹਾਂਜੀ, ਨਹੀਂ ਜੀ, ਅਸੀਲ ਨਹੀਂ ਰੱਖਦੇ ਜੀ।
ਠੀਕ ਹੈ ਜੀ, ਇਹਨਾਂ ਦੀ ਕੀ ਨਸਲ ਹੈ ਅੰਕਲ ਜੀ?
ਇਹ ਨਸਲ ਹੈਗੀ ਟਰਕੀ ਹੈ ਜੀ ਇਹ।
ਟਰਕੀ?
ਹਾਂਜੀ।
ਇਹ ਤੁਹਾਡੀ ਘਰ ਦੀ ਬਰੀਡਿੰਗ, ਇਹ ਤੁਸੀਂ ਵੇਚਣ ਖਾਤਰ ਲੈ ਕੇ ਆਏ ਆ ਜੀ?
ਹਾਂਜੀ, ਵੇਚਣ ਖਾਤਰ।
ਇਹਨਾਂ ਦਾ ਕੀ ਰੇਟ ਹੈ ਜੋੜੇ ਦਾ ਜੀ?
ਇਹ ਜੋੜੇ ਦਾ 4000 ਰੁਪਏ ਜੀ।
ਠੀਕ ਹੈ ਜੀ, ਤੇ ਆਹ ਜੀ?
ਇਹ ਵੀ ਇੱਕੋ ਰੇਟ ਹੈ 4000 ਇਹਨਾਂ ਦਾ।
ਠੀਕ ਹੈ ਜੀ, ਤੇ ਆਹ ਕਿਹੜੀ ਨਸਲ ਹੈ ਜੀ ਕੁੱਕੜਾਂ ਦੀ? ਇਹ ਬੜੀ ਵੱਖਰੇ ਜਿਹੇ ਕਿ ਕੋਈ ਕਿਸੇ ਕੋਲੇ, ਹਰੇਕ ਕੋਲੇ ਦੇਖਣ ਨੂੰ ਮਿਲਦੇ ਨਹੀਂਗੇ। ਇਹ ਤੋਂ ਮੰਨ ਲਓ ਮੇਲੇ 'ਚ ਪੰਜ ਚਾਰ ਬੰਦੇ ਕੋਲੇ ਆਹ ਤਿੰਨ ਚਾਰ ਨਸਲਾਂ ਹਨਾ ਜਿਹੜੀਆਂ ਹੈਗੀਆਂ। ਤੇ ਇਹ ਕਿਹੜੀ ਨਸਲ ਹੈ ਜੀ?
ਉਹ ਬਈ ਉਹ ਰੰਗਾ ਡੋਰੀ।
ਆਹ ਰੰਗਾ ਡੋਰੀ ਨਸਲ ਹੈ।
ਰੰਗਾ ਡੋਰੀ ਨਸਲ ਹੈ ਜੀ?
ਹਾਂਜੀ, ਹਾਂਜੀ।
ਆਹ ਜੀ?
ਇਹ ਬਈ ਇਹ ਨਹੀਂ ਪਤਾ ਵੀ ਜਿਵੇਂ ਕਿ ਇਹਨਾਂ ਦਾ ਨਹੀਂ ਦੱਸਿਆ।
ਠੀਕ ਹੈ ਜੀ, ਆਹ ਸ਼ਾਇਦ ਬਾਹਰ ਦੀ ਬਰੀਡ ਹੈ ਜੀ, ਪਹਿਲਾਂ ਵੀ ਇੱਕ ਵੀਡੀਓ ਆਈ ਸੀ ਨਾ, ਇਹ ਬਰੀਡ ਬਾਹਰ ਦੀ ਹੈ। ਆਹ ਆਪਣਾ ਇਹ ਕਿਹੜਾ ਜੀ? ਠੀਕ ਹੈ ਜੀ, ਇਹ ਇਹਨਾਂ ਨਾਲ ਦਾ ਹੀ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਆਹ ਕਬੂਤਰ ਵੀ ਆਪਣੇ ਆ ਬਾਈ ਜੀ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਇਹਨਾਂ ਦਾ ਵੀਰੇ ਇਹ ਵੀ ਘਰ ਦੀ ਬਰੀਡ ਹੀ ਹੈ ਤੁਹਾਡੀ ਆਪਣੀ?
ਹਾਂਜੀ, ਹਾਂਜੀ, ਇਹ ਘਰ ਦਾ ਜੀ।
ਠੀਕ ਹੈ ਜੀ, ਤੇ ਇਹਨਾਂ ਦਾ ਵੀਰੇ ਕੀ ਪ੍ਰਾਈਸ ਆ? ਮੰਨ ਲਓ ਆਹ ਹੋ ਗਿਆ, ਆਹ ਜੋੜੀ ਦਾ ਕੀ ਪ੍ਰਾਈਸ ਹੈ? ਜਿਵੇਂ ਇਹਦੇ ਆਹ ਵਾਲ ਜੇ ਖੜੇ ਆ ਧੌਣ ਜੀ ਠੀਕ, ਆਹ ਨਕਾਬਪੋਸ਼ ਹੈ ਜੀ ਇੱਧਰਲੇ।
ਇਹ ਨਕਾਬਪੋਸ਼ ਹੈ ਜੀ ਇਹ। ਆਹ ਸਾਰੇ।
ਹਾਂਜੀ।
ਆਹ ਜਾਤੀ ਵਾਲੇ ਜਿਹੜਾ ਮੂੰਹ ਲੁਕੋਈ ਖੜੇ ਆ।
ਹਾਂਜੀ।
ਇਹਨਾਂ 2-2000 ਰੁਪਏ ਜੋੜੀ।
ਜੋੜੀ ਦਾ ਜੀ।
ਹਾਂਜੀ।
ਤੇ ਆਪਣਾ ਜਿਹੜਾ ਇੱਧਰ ਨਾਲ ਆ ਗਈ ਇਹਨਾਂ ਦਾ?
ਇਹਨਾਂ 15 1500।
ਇਹਨਾਂ ਦਾ 15-1500। ਆਹ ਬੜਾ ਸੋਹਣਾ ਹੈ ਜੀ, ਆਹ ਡੱਬਾ ਜਿਹਾ ਕਬੂਤਰ ਤੇ ਆਹ ਜੋੜੀ, ਇਹਨਾਂ ਦਾ ਕੀ ਆਪਣੇ ਪ੍ਰਾਈਸ ਹੈ ਜੀ?
ਇਹਨੇ 1500 ਹੀ।
ਇਹਦਾ ਜੀ।
ਠੀਕ ਹੈ ਜੀ, ਆਹ ਜਾਨਵਰ ਵੀ ਤੁਹਾਡੇ ਵੀਰੇ ਬਹੁਤ ਸੋਹਣੇ। ਇਹਨਾਂ ਦਾ ਆਹ ਬੱਚੇ, ਉਹਨਾਂ ਦੇ ਬੱਚੇ ਆ ਗਏ ਜੀ?
ਇਹਨਾਂ ਦੇ ਬੱਚੇ ਆ ਜੀ ਇਹ।
ਹਾਂ, ਇਹਨਾਂ
ਇਹਨਾਂ ਦੇ ਬੱਚੇ, ਇਹਨਾਂ ਦਾ ਕੀ ਪ੍ਰਾਈਸ ਰਹੇਗਾ ਵੀਰੇ?
ਛੋਟੇ ਕੁੱਕੜ ਹੈ।
ਇਹਨਾਂ ਵੀਰੇ 3500 ਰੁਪਏ ਪ੍ਰਾਈਸ ਹੈ ਜੀ।
ਹਾਂਜੀ।
ਇਹਨਾਂ ਦਾ 6000 ਰੁਪਏ ਜੋੜੀ ਦਾ ਜੀ।
ਠੀਕ ਹੈ ਜੀ, ਇਹਦੇ ਵੀਰੇ ਅੰਡੇ ਉਂਡੇ ਅੰਡੇ ਉਂਡੇ ਕਿਵੇਂ ਲਾਉਂਦੇ ਵੀਰੇ ਇਹ?
ਬਹੁਤ ਵਧੀਆ ਮਤਲਬ। ਨਿੱਕੇ ਅੰਡੇ ਲਾਉਂਦੇ ਜੀ, ਆਹ ਜਿਵੇਂ ਅੰਡਾ ਉਹ ਨਹੀਂ ਪਿਆ ਹਾਂਜੀ, ਹਾਂਜੀ।
ਕਬੂਤਰ ਦੇ ਅੰਡੇ ਵਰਗਾ? ਅੱਛਾ, ਨਿੱਕਾ ਅੰਡਾ ਲਾਉਂਦੇ ਆ ਇਹ, ਫਿਰ ਬੱਚਾ ਬਹੁਤ ਛੋਟਾ ਦਿੰਦੇ ਹੋਣੇ ਆ ਹਨਾ?
ਐਡੇ ਐਡੇ ਰਹਿਣਗੇ ਜੀ।
ਠੀਕ ਹੈ ਜੀ, ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਹਾਂਜੀ।
ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਖ਼ਰਗੋਸ਼ ਹੈ, ਇਹਨਾਂ ਦਾ 1000 ਰੁਪਏ।
ਇਹਨਾਂ ਦਾ ਹਜੇ ਜੋੜਾ?
ਹਾਂ, ਜੋੜਾ।
ਹਾਂਜੀ, ਤੇ ਇਹਨਾਂ ਦਾ ਜੀ?
1500।
ਇਹਨਾਂ ਦਾ 1500।
ਠੀਕ ਹੈ, ਇਹ ਸਹਾ ਆ ਗਿਆ ਜੀ?
ਲੱਗ ਜਾਂਦਾ ਜੀ।
ਇਹ ਅੱਡੋ ਅੱਡੋ ਤਰ੍ਹਾਂ ਦਾ ਹੀ ਹੈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ।
ਠੀਕ, ਓਕੇ।
ਠੀਕ ਹੈ ਜੀ, ਤੁਹਾਡਾ ਨਾ ਇੱਕ ਨੰਬਰ ਬੋਲ ਦਿਓ ਵੀਰੇ, ਜੇ ਬਈ ਜੇ ਕਿਸੇ ਨੇ ਮੰਗਵਾਉਣੇ ਹੋਣ ਨਾ ਜਾਨਵਰ, ਤੁਹਾਨੂੰ ਫੋਟੋ ਖਿੱਚ ਕੇ ਵੀ ਕਿਹੜੇ ਜਾਨਵਰ ਅਸੀਂ ਮੰਗਵਾਉਣੇ ਆ, ਨੰਬਰ ਬੋਲ ਦਿਓ ਵੀਰੇ। ਤੁਹਾਡੇ ਜ਼ਿਆਦਾ ਕਿ ਬਾਈ ਬੋਲੇ? ਬਾਈ ਤੁਸੀਂ ਬੋਲ ਦਿਓ।
ਵੀਰੇ ਲਿਖ ਲਓ ਨੰਬਰ, ਮੇਰਾ ਨਾਮ ਹਰਜਿੰਦਰ ਸਿੰਘ।
ਹਾਂਜੀ।
ਤੇ ਨੰਬਰ 90418 55364।
ਹਾਂਜੀ।
90418 55364।
ਹਾਂਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਜੇ ਕਿਸੇ ਨੇ ਕੋਈ ਜਾਨਵਰ ਮੰਗਾਉਣਾ ਹੋਇਆ, ਤੁਹਾਡੇ ਨਾਲ ਕੰਟੈਕਟ ਕਰਕੇ ਸਕਰੀਨਸ਼ਾਟ ਲੈ ਕੇ ਵੀ ਫਲਾਨਾ ਜਾਨਵਰ ਚਾਹੀਦਾ ਹੈ, ਸਾਰੇ ਜਾਨਵਰ ਆ ਗਏ ਤੇ ਤੁਹਾਨੂੰ WhatsApp ਤੇ ਫੋਟੋ ਕਰ ਦੇਣਗੇ, ਤੁਸੀਂ ਉਹਨਾਂ ਨਾਲ ਆਪਦੀ ਗੱਲਬਾਤ ਕਰੋ।
ਹਾਂਜੀ, ਹਾਂਜੀ।
ਓਕੇ, ਓਕੇ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਓਕੇ ਵੀਰੇ।
ਠੀਕ ਹੈ ਬਈ।
ਠੀਕ ਹੈ ਜੀ।